ਖਸ਼ੀਪਟਰਾ ਸਾਹਿਬ ਅਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਵੀ ਕੁਝ ਛਕਾਰ ਵਿਵਾਦ ਹੋਇਆ ਖਤਮ ਅੱਜ ਮਿਤੀ 30 ਸੰਮਤ 557 ਨਾਨਕਸ਼ਾਹੀ ਮੁਤਾਬਕ 14 ਜੁਲਾਈ 2025 ਦਿਨ ਸੋਮਵਾਰ ਨੂੰ ਪੰਜ ਸਿੰਘ ਸਹਿਬਾਨ ਦੀ ਕਤਰਤਾ ਸਕਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਮਾਮਲੇ ਵਿਚਾਰੇ ਗਏ ਸਿੱਖਾਂ ਦੇ ਪੰਜੇ ਤਖ਼ਤ ਸਹਿਬਾਨ ਵਿੱਚੋਂ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਸ੍ਰੀ ਅਕਾਲ ਤਖ਼ਤ ਸਾਹਿਬ ਸਰਵ ਉੱਚ ਤਖ਼ਤ ਹੈ ਅਤੇ ਖਾਲਸਾ ਪੰਥ ਦੀ ਵਲੀ ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖ਼ਤ ਸ੍ਰੀ ਹਰਮੰਦਰ ਸਾਹਿਬ ਵੀ ਅਤਿ ਸਤਿਕਾਰਤ ਤਖ਼ਤ ਹੈ ਤਖ਼ਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਗਜੋਤ ਸਿੰਘ ਅਤੇ ਜਰਨਲ ਸਕੱਤਰ ਸਰਦਾਰ 인ਦਰਜੀਤ ਸਿੰਘ ਵੱਲੋਂ ਉਜੇ ਪੱਤਰ ਨੰਬਰ TPS 0620 0625 ਮਿਤੀ 12 ਜੁਲਾਈ 2025 ਵਿੱਚ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦਿਆਂ ਬੀਤੇ ਸਮੇਂ ਇਥੋਂ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਕੀਤੇ ਗਏ ਫੈਸਲਿਆਂ ਉੱਤੇ ਮੋੜ ਵਿਚਾਰ ਕਰਨ ਲਈ ਬੇਨਤੀ ਕੀਤੀ ਹੈ। ਬੇਨਤੀ ਪ੍ਰਵਾਨ ਕਰਦੇ ਹਾਂ ਖਾਲਸਾ ਪੰਥ ਦੇ ਵਢੇਰੇ ਹਿੱਤਾ ਪੰਥਕ ਇਕਜੁਟਤਾ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਦੀਆਂ ਭਾਵਨਾਵਾਂ ਅਤੇ ਦੋਵੇਂ ਤਖਤ ਸਹਿਬਾਨ ਦੇ ਮਾਣ ਸਨਮਾਨ ਦੇ ਮੱਦੇ ਨਜ਼ਰ ਜੋ ਮਿਤੀ 21 ਮਈ 2025 ਦੀ ਪੰਜ ਸਿੰਘ ਸਹਿਬਾਨ ਦੀ ਕਤਰਤਾ ਵਿੱਚ ਮਤਾ ਨੰਬਰ 3 ਰਾਹੀ ਸਿੰਘ ਸਾਹਿਬ ਜਥੇਦਾਰ ਹੈਡ ਗ੍ਰੰਥੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਭਾਈ ਬਲਦੇਵ ਸਿੰਘ ਅਤੇ ਐਡੀਸ਼ਨਲ ਹੈੱਡ ਗ੍ਰੰਥੀ ਭਾਈ ਗੁਰਦੇਵਾਲ ਸਿੰਘ ਦੀਆਂ ਪੰਥਕ ਸੇਵਾਵਾਂ ਉੱਪਰ ਰੋਕ ਲਗਾਈ ਗਈ ਸੀ ਉਹ ਪੂਰਨ ਰੂਪ ਵਿੱਚ ਖਤਮ ਕੀਤੀ ਜਾਂਦੀ ਹੈ ਅਤੇ ਮਿਤੀ 21 ਮਈ 2025 ਦੀ ਇਕੱਤਰਤਾ ਦੇ ਮਤਾ ਨੰਬਰ 4 ਦੇ ਵਿੱਚ ਇਹ ਫੈਸਲਾ ਹੋਰ ਜੋੜਦੇ ਹਾਂ ਗਿਆਨੀ ਰਣਜੀਤ ਸਿੰਘ ਗੋਹਰ ਨੂੰ ਆਦੇਸ਼ ਕੀਤਾ ਜਾਂਦਾ ਹੈ ਕਿ ਇਹ ਤਖਤ ਸ੍ਰੀ ਹਰਮੰਦਰ ਸਾਹਿਬ ਦੇ ਮਾਨ ਸਤਕਾਰ ਕੌਮੀ ਇਕਜੁਟਤਾ ਦੀ ਭਾਵਨਾ ਅਤੇ ਇੱਕ ਜਥੇਦਾਰ ਦੀ ਸਤਕਾਰਤ ਪਦਵੀ ਦੇ ਮਾਨ ਸਤਕਾਰ ਦੇ ਮੱਦੇ ਨਜ਼ਰ ਜਿਹੜਾ ਕੇਸ ਪ੍ਰਬੰਧਕ ਕਮੇਟੀ ਦੇ ਵਿਰੁੱਧ ਅਦਾਲਤ ਵਿੱਚ ਪਾਇਆ ਹੋਇਆ ਹੈ ਉਹ ਕੇਸ ਵਾਪਸ ਲੈਣਗੇ। ਮੈਨੂੰ ਆਸ ਆ ਕਿ ਸਿੰਘ ਸਾਹਿਬ ਜਿਹੜੇ ਗਿਆਨੀ ਰਣਜੀਤ ਸਿੰਘ ਜੀ ਆ ਉਹਨਾਂ ਨੂੰ ਵੀ ਪਤਾ ਵਾ ਕਿ ਜੇ ਤਖਤਾਂ ਦੇ ਜਥੇਦਾਰੀ ਕੋਟਾਂ ਤੇ ਜਾਣਗੇ ਤੇ ਫਿਰ ਸੰਗਤ ਜਿਹੜੀ ਆ ਉਹ ਜਦੋਂ ਗੁਰੂ ਘਰ ਦੇ ਵਿੱਚ ਆਣ ਕੇ ਅਰਦਾਸਾਂ ਕਰਦੀ ਆ ਆਪਣੀਆਂ ਬੇਨਤੀਆਂ ਕਰਦੀ ਆ ਤੇ ਫਿਰ ਸੰਗਤ ਦੀ ਕਿਤੇ ਨਾ ਕਿਤੇ ਆਸਥਾਨ ਨੂੰ ਸ਼ਰਧਾ ਨੂੰ ਛੱਟ ਵਜਦੀ ਜਦੋਂ ਸਾਡੇ ਜਥੇਦਾਰੀ ਕੋਟਾਂ ਜਾਂਦੇ ਆ ਮੈਨੂੰ ਆਹ ਸਾਹਿਬੀ ਉਹ ਬੜੀ ਸ਼ੋਹਰਦਤਾ ਦੇ ਨਾਲ ਇਹਦੇ ਤੇ ਵਿਚਾਰ ਕਰਨਗੇ ਤਖਤ ਸ਼੍ਰੀ ਹਰਮੰਦਰ ਦੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਜਨਰਲ ਸਕੱਤਰ ਨੂੰ ਆਦੇਸ਼ ਹੈ ਕਿ ਉਹ ਗਿਆਨੀ ਰਣਜੀਤ ਸਿੰਘ ਗੋਹਰ ਨਾਲ ਮਿਲ ਬੈਠ ਕੇ ਉਹਨਾਂ ਵੱਲੋਂ ਨੇ ਭਾਈ ਗਾਂ ਸੇਵਾਵਾਂ ਦੇ ਬਕਾਇਆ ਸੇਵਾਫਲ ਫੰਡ ਦੀ ਨੀਮਾ ਅਨੁਸਾਰ ਅਦਾਇਗੀ ਕਰਨਗੇ ਜੋ ਵੀ ਉਹਨਾਂ ਦੇ ਸੇਵਾਫਲ ਹੈਗੇ ਆ ਪਿਛਲੇ ਉਹਨਾਂ ਨੂੰ ਦੇਣਗੇ ਇਸ ਸਮੁੱਚੇ ਮਾਮਲੇ ਵਿੱਚ ਗਿਆਨੀ ਰਣਜੀਤ ਸਿੰਘ ਗੌਰ ਸਮੇਤ ਕੋਈ ਵੀ ਸੰਬੰਧਿਤ ਸ਼ਖਸੀਅਤ ਮੀਡੀਆ ਸੋਸ਼ਲ ਮੀਡੀਆ ਵਿੱਚ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਨਾ ਕਰੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਿਤੀ 5 ਜੁਲਾਈ 2025 ਦੀ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਦੇ ਮਤਾ ਨੰਬਰ 1 ਅਨੁਸਾਰ ਜੋ ਮਤਾ ਪਾਸ ਕੀਤਾ ਗਿਆ ਸੀ ਉਸ ਸੰਬੰਧੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਨੂੰ ਪ੍ਰਵਾਨ ਕਰਦੇ ਆ ਪੂਜੇ ਬੇਨਤੀ ਪੱਤਰ ਅਤੇ ਕੀਤੀ ਗਈ ਖਿਮਾ ਜਾਂਚਨਾ ਨੂੰ ਪ੍ਰਵਾਨ ਕਰਦੇ ਆ ਖਿਮਾ ਜਾਂਚਨਾ ਵੀ ਆਈ ਆ ਤਖਤ ਸਹਿਬਾਨ ਦੀ ਇਕਤਾ ਖਾਲਸਾ ਪੰਥ ਦੇ ਵਢੇਰੇ ਹਿੱਤਾਂ ਹਾਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਇਸ ਮਤੇ ਨੂੰ ਵਾਪਸ ਲਿਆ ਜਾਂਦਾ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਿਨਾ ਕਿ ਜਿਹੜੀ ਪਟਨਾ ਸਾਹਿਬ ਕਮੇਟੀ ਵੱਲੋਂ ਆਪਾਂ ਨੂੰ ਚਿੱਠੀ ਆਈ ਹੈ ਜੇਤੇ ਸਾਰੀ ਇਹ ਪੁਨਰ ਵਿਚਾਰ ਹੋਈ ਉਹਨਾਂ ਨੇ ਲਿਖਿਆ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਕਾਰਜਕਾਰੀ ਜਨਤਾਰ ਸ਼੍ਰੀ ਅਕਾਲਤਖ ਸਾਹਿਬ ਜਥੇਦਾਰ ਤੱਕ ਸ਼੍ਰੀ ਕੇਸਗੜ ਸਾਹਿਬ ਵਿਸ਼ਾ ਤਖਤ ਸ੍ਰੀ ਹਰਮੰਦਰ ਸਾਹਿਬ ਦੇ ਪਟਨਾ ਸਾਹਿਬ ਦੇ ਚੱਲ ਰਹੇ ਮਾਮਲਿਆਂ ਸੰਬੰਧੀ ਸਤਕਾਰਯੋਗ ਸਿੰਘ ਸਾਹਿਬ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਖਤ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੀ ਤਰਫੋਂ ਆਪ ਨੂੰ ਇਹ ਯਕੀਨ ਦਿਵਾਇਆ ਜਾਂਦਾ ਹੈ ਕਿ ਅਸੀਂ ਸਿੱਖਾਂ ਦੇ ਪੰਜਾਂ ਤਖਤਾਂ ਵਿੱਚੋਂ ਸਰਬੋੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਨੂੰ ਪੂਰਨ ਰੂਪ ਵਿੱਚ ਸਮਰਪਿਤ ਸਿੱਖ ਹਾਂ ਅਤੇ ਸਦਾ ਰਹਾਂਗੇ ਆਪ ਦੇ ਗਿਆਤ ਹਿਤ ਹੈ ਕਿ ਪਿਛਲੇ ਕੁਝ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਤਖਤ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਨਾਲ ਸਬੰਧਤ ਕੁਝ ਮਾਮਲੇ ਚੱਲ ਰਹੇ ਹਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਰਫੋਂ ਬੀਤੇ ਸਮੇਂ ਜੋ ਵੀ ਫੈਸਲੇ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਨਾਲ ਕੀਤੇ ਗਏ ਹਨ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਖਾਲਸਾ ਪੰਥ ਦੇ ਵਡੇਰੇ ਹਿੱਤਾਂ ਪੰਥਕ ਇਕਜੁਟਤਾ ਅਤੇ ਦੋਵੇਂ ਤਖਤ ਸਹਿਬਾਨ ਦੇ ਮਾਣ ਸਨਮਾਨ ਦੇ ਮੱਦੇ ਨਾਜ਼ਰ ਇਹਨਾਂ ਉੱਪਰ ਮੁੜ ਵਿਚਾਰ ਕੀਤੀ ਜਾਵੇ ਇਸ ਦੇ ਨਾਲ ਹੀ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਨੂੰ ਆਪਣਾ ਪੱਖ ਰੱਖਣ ਲਈ ਹੋਰ ਸਮਾਂ ਦੇਣ ਦੀ ਕਿਰਪਾਲਤਾ ਕਰਨੀ ਇਹਦੇ ਨਾਲ ਹੀ ਸਾਨੂੰ ਜਿਹੜੀ ਅੱਜ ਮੇਲ ਪਟਨਾ ਸਾਹਿਬ ਤੋਂ ਇੱਕ ਹੋਰ ਆਈ ਆ। ਉਹਦੇ ਵਿੱਚ ਇਹਦਾ ਜਿਹੜਾ ਨੰਬਰ ਆ ਤਤਪਾ ਸਸਾ ਬਲੀਕ 42 ਹਾਹਾ 225 14/7/25 ਅੱਜ ਦੀ ਹੈ। ਇਹ ਹੈਗਾ ਮਤਾ ਨੰਬਰ 1। ਅੱਜ ਮਿਤੀ 14 ਜੁਲਾਈ 2025 ਦਿਨ ਸੋਮਵਾਰ ਨੂੰ ਤਖਤ ਸ੍ਰੀ ਹਰਮੰਦਰ ਸਾਹਿਬ ਦੇ ਸਤਕਾਰਯੋਗ ਪੰਜ ਪਿਆਰੇ ਸਿੰਘ ਸਹਿਬਾਨ ਦੀ ਵਿਸ਼ੇਸ਼ ਕਦਰਤਾ ਹੋਈ। ਇਹ ਸਾਨੂੰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਤੋਂ ਮੇਲ ਆਈ ਹੈ। ਜਿੱਥੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖਤ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਸਿੱਖਾਂ ਦਾ ਮਹਾਨ ਤਖਤ ਹੈ। ਉੱਥੇ ਹੀ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਸਥਾਪਿਤ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸਿੱਖਾਂ ਦਾ ਸਰਵੋੱਚ ਤਖਤ ਹੈ। ਇਹ ਉਥੋਂ ਦੇ ਪੰਜ ਸਿੰਘ ਸਾਹਿਬ ਕਹਿ ਰਹੇ ਹਨ। ਜੋ ਮਿਤੀ 21 ਮਈ 2025 ਨੂੰ ਤਖਤ ਸ੍ਰੀ ਹਰਮੰਦਰ ਸਾਹਿਬ ਦੇ ਪੰਜ ਪਿਆਰੇ ਸਿੰਘ ਸਹਿਬਾਨ ਨੇ ਹੁਕਮਨਾਮਾ ਪੱਤਾ ਪੱਤਰ ਨੰਬਰ ਤਤਾ ਫਫਾ ਸਸਾ ਉਬਲੀਕ 36 ਹਾਹਾ 225 ਅਤੇ ਮਿਤੀ 25 5 ਜੁਲਾਈ 225 ਦੀ ਇਕਤਰਤਾ ਵਿੱਚ ਆਦੇਸ਼ ਪੱਤਰ ਨੰਬਰ ਤਤਾ ਫਫਾ ਸਸਾ ਬਲੀਕ 40 ਹਾਹਾ ਉਬਲੀਕ 225 پاس ਕੀਤੇ ਸਨ ਉਹਨਾਂ ਨੂੰ ਖਾਲਸਾ ਪੰਥ ਦੇ ਵਢੇਰੇ ਹਿਤਾਂ ਪੰਥਕ ਇੱਕ ਜੁੜਤਾ ਹਰਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੇ ਮੱਦੇ ਨਜ਼ਰ ਵਾਪਸ ਲਿਆ ਜਾਂਦਾ ਹੈ ਇਹ ਉਹਨਾਂ ਵੱਲੋਂ ਇੱਕ ਮੇਲ ਜਿਹੜੀ ਅੱਜ ਇੱਥੇ ਅਕਾਲ ਤਖਤ ਸਾਹਿਬ ਪਹੁੰਚੀ ਹੈ ਇਹ ਸਾਰਾ ਹੈਗਾ ਜੀ ਮੰਨ ਕੇ ਚੱਲੀਏ ਕਿ ਹੱਲ ਹੋ ਗਏ ਮਸਲਾ ਦੋਨਾਂ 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 ਤਰਫੋਂ ਜਿਹੜਾ ਮਸਲਾ ਚੱਲ ਰਿਹਾ ਸੀਗਾ ਹੱਲ ਹੋ ਚੁੱਕਿਆ ਹੈ ਮੰਨ ਕੇ ਚੱਲੀਏ ਬਿਲਕੁਲ ਹੱਲ ਹੋ ਚੁੱਕਾ ਜੀ ਦੇਖੋ 350 ਸਾਲਾਂ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਆ ਰਹੀ ਆ ਤੇ ਜਦੋਂ ਸ਼ਤਾਬਦੀ ਆ ਰਹੀ ਆ ਆਪਾਂ ਨੂੰ ਵੀ ਪਤਾ ਕਿ ਪਟਨਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਵੀ ਸੰਬੰਧਤਾ ਸੱਚੇ ਪਾਤਸ਼ਾਹ ਜੀ ਉੱਥੇ ਰਹੇ ਆ ਆਰ ਉੱਥੇ ਹੋਰ ਵੀ ਗੁਰਦੁਆਰਾ ਸਾਹਿਬ ਆ ਤੇ ਸ਼ਤਾਬਦੀਆਂ ਨੂੰ ਸਿੱਖ ਕੌਮ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਉਂਦੀ ਆ ਇਹ ਜਿਹੜੇ ਸਾਰੇ ਕਾਰਜ ਆ ਇਹ ਬਹੁਤ ਕੌਮੀ ਭਾਵਨਾ ਦੇ ਨਾਲ ਇੱਕ ਮੁੱਠਤਾ ਦੇ ਨਾਲ ਮਨਾਏ ਜਾਣ ਇਹਦੇ ਲਈ ਦੋਵੇਂ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਜਾਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪੰਥ ਦੇ ਵੱਡੇ ਹਿੱਤਾਂ ਦੇ ਲਈ ਜੋ ਵੀ ਕੀਤਾ ਗਿਆ ਇਹਦੇ ਮੁਤਾਬਕ ਜੋ ਮਤੇ ਹੋਏ ਆ ਇਹਦੇ ਮੁਤਾਬਕ ਇਹ ਜੋ ਵਿਵਾਦ ਚੱਲ ਰਿਹਾ ਸੀ ਇਹ ਪੂਰਨ ਰੂਪ ਦੇ ਵਿੱਚ ਖਤਮ ਆ ਤੇ ਅੱਗੇ ਮੈਂ ਤੇ ਗੁਰੂ ਅਗੇ ਅਰਦਾਸ ਕਰਦਾ ਕਿਉਂਕਿ ਅਸੀਂ ਜਦੋਂ ਅਰਦਾਸ ਕਰਦੇ ਆ ਅਸੀਂ ਕਹਿੰਨੇ ਆ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਤੋ ਪੰਜੇ ਤਖਤ ਸਹਿਬਾਨ ਦੇ ਵਿੱਚ ਇਦਾਂ ਹੀ ਆਪਸੀ ਪ੍ਰੇਮ ਪਿਆਰ ਮੁਹੱਬਤ ਰਹੇ ਤੇ ਖਾਲਸਾ ਬੰਧ ਦੇ ਵੱਡੇ ਹਿੱਤਾਂ ਦੇ ਲਈ ਇਥੋਂ ਗੁਰਮਤਿ ਦਾ ਸੰਦੇਸ਼ ਉਪਦੇਸ਼ ਕੌਮਤੀ ਚੜ੍ਹਦੀ ਕਲਾ ਦੇ ਜਿਹੜੇ ਸੰਦੇਸ਼ ਆ ਹਮੇਸ਼ਾ ਜਾਂਦੇ ਰਹੇ। ਜਿਹੜਾ ਬੜਾ ਬੜਾ ਫੋਟੋ ਕਰਾ ਲਓ ਜੀ ਇੱਕ। ਪਿੰਡਾਂ ਦੇ ਗੱਲ ਕੀਤੀ ਸੀ ਉਹ ਵੀ ਅਸੀਂ ਕਹਿ ਸਕਦੇ ਕਿ ਇਹ ਦੇਸ਼ ਨੂੰ ਜਿਹੜਾ ਕਰ ਗਿਆ ਸੀ ਕਿ ਸਾਰੀ ਕਮੇਟੀ ਨਿੱਜੀ ਤੌਰ ਤੇ ਆ ਕੇ ਹੋਰ ਵੀ ਕਹਿ ਰਹੇ ਬੜਾ ਬੜਾ ਫੇਫੇ ਤੋਂ ਵਿਵਾਦ ਚੱਲ ਰਿਹਾ ਸੀਗਾ ਜਿਹੜਾ ਤੁਹਾਡੇ ਇੱਕਾਂ ਅੱਗੇ ਹੱਲ ਹੋ ਸਕਿਆ ਹੈ। ਤਦੋਂ ਕਿ ਨਹੀਂ ਕਿ ਵੱਡੇ ਨੂੰ ਮੰਨਦੇ ਹੋ ਮਾਇਨੇ ਕੀ ਰੱਖਦੇ ਤੁਹਾਡੇ ਅਸਤੇ ਦੇ ਦੇਖੋ ਮਾਇਨੇ ਤੇ ਇਹੋ ਹੀ ਆ ਕਿ ਜਿਹੜਾ ਗੁਰੂ ਦਾ ਸਿਧਾਂਤ ਆ ਮੈਂ ਮੇਰੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਆ ਭਾਈ ਪੰਥ ਦੇ ਵਿੱਚ ਕਦੀ ਵੀ ਆਪਸੀ ਵਾਦ ਵਿਵਾਦ ਨਾ ਹੋਵੇ ਇਹਦੇ ਵਿੱਚ ਇਹ ਹੈਗਾ ਵੀ ਜੋ ਗੁਰੂ ਦਾ ਸਿਧਾਂਤ ਆ ਗੁਰਮੁਖ ਬੈਸੋ ਸਫਾ ਵਿਛਾਏ ਉਹਦੇ ਮੁਤਾਬਕ ਆਪਾਂ ਫੇਰ ਗੁਰਮੁਖ ਬੈਸੋ ਸਫਾ ਵਿਛਾਏ ਸਿਧਾਂਤ ਅਨੁਸਾਰ ਬੈਠੇ ਆ ਔਰ ਮੈਂ ਇਹ ਸਾਰਾ ਜਿਹੜਾ ਹੈਗਾ ਵਾ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਥਾਪੜਾ ਸਮਝਦਾ ਕਿ ਗੁਰੂ ਪਾਤਸ਼ਾਹ ਦੀ ਮਿਹਰ ਤੇ ਕਿਰਪਾ ਸਦਕਾਏ ਜਿਹੜਾ ਸਾਰਾ ਆਵਾਦ ਵਿਵਾਦ ਹੀ ਉਹ ਬੜੇ ਸ਼ੁਹਰਤ ਮਾਹੌਲ ਦੇ ਵਿੱਚ ਹੱਲ ਹੋ ਗਿਆ ਹਾਂਜੀ ਉਹਨਾਂ ਨੇ ਜਦੋਂ ਮਤੇ ਵਾਪਸ ਲੈ ਲਏ ਉਹ ਖਤਮ ਹੋ ਗਏ ਜੀ ਕੋਈ ਤਨਖਾਹੀ ਉਹ ਤੇ ਹੋ ਹੀ ਗਏ ਨੇ ਜਦੋਂ ਉਹਨਾਂ ਨੇ ਉਹ ਮਤੇ ਵਾਪਸ ਲੈ ਲਏ ਗੱਲ ਖਤਮ ਹੋ ਗਈ। ਜਿੰਨਾਂ ਆਪਦੀ ਨੇ ਜ਼ਿਕਰ ਕੀਤਾ ਹੈ ਖਿਮਾ ਵੀ ਉਹਨੇ ਮੰਗੀ ਆ ਕੋਸਾ ਆਪਣੀ ਪ੍ਰਬੰਧ ਕਮੇਟੀ ਨੇ ਮੰਗੀ ਆ ਜੀ ਖਿਮਾ। ਜਿਹੜੇ ਬੰਦੇ ਸਬੰਧਤ ਆਪਾਂ ਤਨਖਾਹੀਏ ਕੋਸ਼ਤ ਕੀਤੇ ਸੀ। ਉਹਦਣ ਉਹਨਾਂ ਨੇ ਮਾਫੀ ਮੰਗ ਲਈ। ਖਿਮਾ ਮੰਗ ਲਈ ਉਹਨਾਂ ਨੇ। ਠੀਕ ਹੈ। ਜਿੰਨਾਂ ਬੰਦੇ ਸੀ ਇਹਦੇ ਬੰਦੇ ਜਿਹਨਾਂ ਨੇ ਮਾਫੀ ਮੰਗੀ। ਇਹ ਜਿੰਨੇ ਜਾਣੇ ਵੀ ਹੈਗੇ ਸੀ ਉਹਨਾਂ ਸਾਰਿਆਂ ਨੇ ਮੰਗ ਲਈ। ਸ੍ਰੀ ਗੁਰੂ ਸਾਹਿਬ ਦੀ ਤੇ ਕਿਰਪਾ ਵੇਜੀ ਬਦਲਾਅ ਹੋ ਗਿਆ ਹੋਰ ਕਿਸੇ ਚਕਸੀਅਤ ਦਾ ਵੀ ਵਿਸ਼ੇਸ਼ ਯੋਗਦਾਨ ਇਸ ਮੈਂ ਤੁਹਾਨੂੰ ਮੈਂ ਫੇਰ ਕਹਿੰਦਾ ਮੈਂ ਝੂਠ ਨਹੀਂ ਬੋਲਦਾ ਨਾ ਮੈਂ ਖੁਦ ਗਿਆਨੀ ਬਲਦੇਵ ਸਿੰਘ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੰਘ ਸਾਹਿਬ ਆਪਾਂ ਨੂੰ ਮਿਲ ਬੈਠਣਾ ਚਾਹੀਦਾ ਤੇ ਆਪਾਂ ਨੂੰ ਮਿਲ ਬੈਠ ਕੇ ਜੇ ਤੁਹਾਨੂੰ ਜਿਹੜੀ ਵੀ ਗੱਲ ਤੇ ਕੋਈ ਹੈ ਤੇ ਆਪਾਂ ਦਾ ਹੱਲ ਕਰ ਸਕਦੇ ਆ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਰਿਆਂ ਨੂੰ ਕਲਾਵੇ ਚ ਲੈਂਦਾ ਇਹਦੇ ਵਿੱਚ ਮੈਂ ਸਮਝਦਾ ਵੀ ਸਾਰਾ ਯੋਗਦਾਨ ਸੱਚੇ ਪਾਤਸ਼ਾਹ ਦਾ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਹੈ ਕਿਉਂਕਿ ਆ ਸਾਰੇ ਪਾਸੇ ਚਿੰਤਾ ਹੀ ਹੈ ਭਾਵੇਂ ਕਿ ਮੈਂ ਪਹਿਲਾਂ ਵੀ ਇਹ ਕਿਹਾ ਹੈ ਵੀ ਇਹ ਕੋਈ ਅੱਜ ਨਵਾਂ ਨਹੀਂ ਵਿਸ਼ਾ ਹੈ ਇਹ 2003 ਦੇ ਵਿੱਚ ਵੀ ਹੈਗਾ ਸੀ ਇਹ 2008 ਚ ਵੀ ਹੈਗਾ ਸੀ 2015 ਚ ਵੀ ਹੈਗਾ ਸੀ ਪਰ ਜਿਸ ਤਰੀਕੇ ਦੇ ਨਾਲ ਇਸ ਵਾਰੀ ਗੁਰੂ ਸਾਹਿਬ ਨੇ ਇਹਨੂੰ ਸਾਰੇ ਨੂੰ ਹੱਲ ਕੀਤਾ ਵਾ ਅੱਗੇ ਕਦੀ ਇਦਾਂ ਹੋਇਆ ਨਹੀਂ ਤੋਂ ਪਾਤਸ਼ਾਹ ਦੀ ਕਿਰਪਾ ਵਾ ਇਹ ਸਾਰਾ ਯੋਗਦਾਨ ਗੁਰੂ ਰਾਮਦਾਸ ਪਾਤਸ਼ਾਹ ਦਾ ਜਿਹੜੇ ਸਦਕਾ ਇਹ ਸਾਰਾ ਬਹੁਤ ਮੁਹੱਬਤ ਤੇ ਇਤਫਾਕ ਦੇ ਨਾਲ ਸਾਰਾ ਕੁਝ ਨਿਬੜ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ